ਖਿਆਲ ਪਾਤਿਸਾਹੀ 10ਵੀਂ।
ਹਾਂਜੀ।
ਮਿਤ੍ਰ ਪਿਆਰੇ ਨੂੰ ਹਾਲੁ ਮੁਰੀਦਾਂ ਦਾ ਕਹਣਾ।
ਅਰੇ ਉਹੀ ਸ਼ਬਦ ਆ ਗਿਆ ਦੂਆ। ਚਮਕੌਰ ਸਾਹਿਬ ਦੀ ਜੰਗ ਤੇ ਬਾਅਦ ਸ਼ਬਦ ਲਿਖਿਆ। ਕਹਿੰਦਾ ਸਾਡਾ ਇੱਕ ਮੈਸੇਜ ਦੇ ਦਿਓ ਮਿਤ੍ਰ ਪਿਆਰੇ ਨੂੰ ਬਾਅਦ ਚ। ਮਿਤ੍ਰ ਪਿਆਰੇ ਕਿਹਾ, ਸਿੱਖਾਂ ਨੂੰ ਨਹੀਂ ਕਿਹਾ, ਮੇਰੇ ਚੇਲੇ ਨਹੀਂ ਕਿਹਾ ਹੋਇਆ। ਮਿਤ੍ਰ ਪਿਆਰਾ ਕਿਹਾ, ਮਿੱਤਰ ਬਰਾਬਰ ਦਾ ਹੀ ਹੁੰਦਾ, ਮਿੱਤਰ ਬਰਾਬਰ ਦਾ ਹੀ ਹੁੰਦਾ, ਦੋਸਤ ਮਿੱਤਰ ਹੁੰਦਾ ਬਰਾਬਰ ਦਾ ਹੀ ਹੁੰਦਾ ਹੈ। ਹੀ ਭਾਈਆਂ ਦੀ ਖਿਤਾਬ ਦਿੱਤਾ ਹੋਇਆ Gurbani 'ਚ, ਸਾਰਿਆਂ ਨੂੰ ਭਾਈ ਕਿਹਾ ਹੋਇਆ। ਭਾਈ ਬਰਾਬਰ ਦਾ ਹੀ ਹੁੰਦਾ, ਛੋਟਾ ਹੋਵੇ ਤੇ ਬੜਾ ਹੋਵੇ, ਬਾਪ ਦੀ ਜਾਇਦਾਦ ਤਾਂ ਬਰਾਬਰ ਦਾ ਹੀ ਹਿੱਸਾ ਹੈ ਸਾਰਿਆਂ ਦਾ। ਬਾਪ ਤਾਂ ਸਾਰਿਆਂ ਦਾ ਇੱਕੋ ਹੀ ਹੈ।
ਮਿਤ੍ਰ ਪਿਆਰੇ ਨੂੰ ਹਾਲੁ ਮੁਰੀਦਾਂ ਦਾ ਕਹਣਾ,
ਹਾਲੁ ਮੁਰੀਦਾਂ ਦਾ ਕਹਣਾ, ਆਹ ਮੁਰੀਦ ਹੈ, ਉਹ ਆਪੇ ਚੇਲਾ ਕਿਸੇ ਦਾ, ਤੁਸੀਂ ਕਹੀ ਜਾਂਦੇ Guru ਹੈ, ਉਹਦਾ ਮੁਰੀਦ ਕਹਿੰਦਾ ਆਪਣੇ ਆਪ ਨੂੰ।
ਜਿਹਨੇ ਹਾਲ ਦੱਸਣਾ ਆਪਣਾ ਸੁਣਾਉਣਾ ਅੱਗੇ,
ਜਿਹੜਾ ਬੋਲ ਰਿਹਾ ਹੈ, ਜਿਹਦਾ ਸ਼ਬਦ ਹੈ, ਉਹ ਤਾਂ ਮੁਰੀਦ ਮੰਨਦਾ। ਦਸਵੀਂ ਪਾਤਸ਼ਾਹੀ ਦਾ ਸ਼ਬਦ ਹੈ ਆਪਣਾ, ਤੇ Guru ਤਾਂ ਫਿਰ ਕੋਈ ਹੋਰ ਹੈ ਨਾ ਉੱਪਰ।
ਮਿੱਤਰ ਕੋਈ ਹੋਰ
ਮਿੱਤਰ ਤਾਂ ਸਿੱਖਾਂ ਨੂੰ ਕਿਹਾ ਨਾ ਬਾਅਦ ਚ, ਜਿਹੜੀ ਪਬਲਿਕ ਹੈ ਬਾਅਦ ਦੇ ਵਿੱਚ ਮੈਸੇਜ ਦੇਣਾ ਬਾਅਦ ਵਾਲਿਆਂ ਨੂੰ, ਮੇਰੇ ਤੋਂ ਬਾਅਦ ਵਾਲਿਆਂ ਨੂੰ ਮੇਰਾ ਇਹ ਮੈਸੇਜ ਦੇ ਦਿਓ। ਇਹ ਨਾ ਸਮਝਿਓ ਮੈਂ ਜਿਹੜੀ ਲੜਾਈ ਲੜੀ ਹੈ ਮੇਰੀ ਕੋਈ ਗਲਤੀ ਸੀ ਜਾਂ ਮੈਂ ਪਛਤਾਇਆ। ਮੈਸੇਜ ਅੱਗੇ ਦੇਖੋ ਨਾ ਕੀ ਹੈ। ਕਿਤੇ ਲੋਕ ਐ ਨਾ ਬਾਅਦ ਦੇ ਵਿੱਚ ਕਹਿਣ ਵੀ ਬਾਅਦ ਚ ਤਾਂ ਪਛਤਾਇਆ ਹੀ ਉਹ, ਹਾਂ ਪਹਿਲਾਂ ਜਿੱਦ ਕਰ ਲਈ, ਮਾਤਾ ਨੇ ਠੀਕ ਕਿਹਾ ਸੀ।
ਆ ਬੱਚੇ ਸ਼ਹੀਦ ਕਰਾ ਕੇ ਜਾਂ ਘਰ ਬਾਰ ਲੁਟਾ ਕੇ
ਇਹ ਕਹਾਣੀਆਂ ਘੜ ਲੈਂਦੇ ਲੋਕ ਜੇ ਆਹ ਨਾ ਸ਼ਬਦ ਹੁੰਦਾ। ਇਹ ਤਾਂ ਬਹੁਤ ਕਹਾਣੀਆਂ ਘੜ ਲੈਣੀਆਂ ਸੀ ਇਹਨਾਂ ਨੇ। ਉਹ ਦੋਨਾਂ ਨੇ ਛਾਪ ਨਹੀਂ ਦਿੱਤਾ ਲੇਖ ਵੀ ਮਾਛੀਵਾੜੇ ਦੇ ਜਦ ਆਏ ਨੇ ਦਸਮ ਪਾਤਸ਼ਾਹ, ਬਸੀ ਪਠਾਣਾ ਨੂੰ ਆਏ ਨੇ। ਲੈ ਦੱਸ, ਬਸੀ ਪਠਾਣਾ ਨਾਲ ਹੈ ਫਤਿਹਗੜ੍ਹ ਦੇ, ਉੱਥੇ ਨੂੰ ਗਏ ਨੇ,
ਫਿਰ ਫਤਿਹਗੜ੍ਹ ਨਾਲ
ਉੱਥੋਂ ਮਾਨੂਪੁਰ ਨੂੰ ਆਏ ਨੇ। ਉਹ ਕਿੱਥੇ ਬਸੀ ਪਠਾਣਾ, ਕਿੱਥੇ ਮਾਛੀਵਾੜਾ, ਉਹ ਬਜੀਦੇ ਨਾਲ ਟਕਰਾ ਹੈ। ਆਹ ਲੇਖ ਲਿਖਤਾ ਇਹਨੇ ਸਪੋਕਸਮੈਨ ਨੇ।
ਕਿਹਨੇ?
ਇਹ ਤਾਂ ਕੁਝ ਵੀ ਲਿਖ ਸਕਦਾ, ਇਹਨਾਂ ਲੋਕਾਂ ਨੂੰ ਕੀ ਹੈ, ਇਹਨਾਂ ਦਾ ਕੋਈ ਦੀਨ ਮਾਨ ਹੈ। ਇਹ ਸਾਰੇ ਉਹੀ ਔਲਾਦ ਨੇ ਗੰਗੂ ਦੀ, ਨਾ ਚੰਦੂ ਦੀ।
ਚੰਦੂ ਦੀ,
ਗੰਗੂ ਦਾ ਵਿਚਾਰਾ ਸ਼ਰੀਫ ਆਦਮੀ ਸੀ, ਗੰਗੂ ਦਾ ਮੈਂ ਬਦਨਾਮ ਕੀਤਾ। ਗੰਗੂ ਨਹੀਂ ਸੀ ਗਲਤ ਆਦਮੀ, ਚੰਦੂ ਦੀ ਔਲਾਦ ਨੇ ਜਿਹੜਾ Sikhi ਖਤਮ ਕਰਦਾ ਸੀ।
ਚੰਦੂ ਦੀ ਔਲਾਦ ਨੇ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਣਾ।
ਕਹਿੰਦਾ ਇਹ ਮੇਰਾ ਮੈਸੇਜ ਦੇ ਦਿਓ ਪਿੱਛੇ ਮਿੱਤਰ ਪਿਆਰੇ ਨੂੰ, ਮੈਂ ਇਹ ਕਹਿਣਾ ਪਰਮੇਸ਼ਰ ਨੂੰ ਛੱਡ ਕੇ, ਸੱਚ ਨੂੰ ਛੱਡ ਕੇ ਜੇ ਮੈਂ ਰਜਾਈਆਂ 'ਚ ਉੱਥੇ ਪੈਂਦਾ, ਠੰਡ ਸੀ ਨਾ ਉੱਥੇ ਮਾਛੀਵਾੜੇ ਉੱਦਣ, ਕੱਪੜਾ ਕੋਈ ਨਹੀਂ, ਮੌਸਮ ਠੰਡਾ, ਤੇ ਵੀ ਇੱਕ ਦਿਨ ਪਹਿਲਾਂ ਪੈ ਕੇ ਹਟਿਆ, 2 ਦਿਨ ਪਹਿਲਾਂ ਬਾਰਿਸ਼, ਸਰਸੇ 'ਚ ਬਾਰਿਸ਼ ਪਈ ਸੀ ਨਾ, ਤੇ ਹਵਾ ਚੱਲਦੀ ਹੈ, ਦਸੰਬਰ ਦਾ ਮਹੀਨਾ, ਠੰਡ ਦਾ ਪਤਾ ਹੀ ਹੁਣ ਜੇ ਆਪਾਂ ਰਾਤ ਨੂੰ ਬਾਹਰ ਨਿਕਲਣਾ ਹੋਵੇ ਤਾਂ ਫਿਰ ਪਤਾ ਲੱਗ ਜਾਂਦਾ ਨਾ ਵੀ ਠੰਡ ਕੀ ਹੁੰਦੀ ਹੈ। ਕਿਹੜਾ ਕੋਲ ਕੋਈ ਬੁੱਕਲ ਮਾਰੀ ਹੋਈ ਸੀ, ਉਹ ਦਰਖਤ ਸੀ ਝਾੜ ਸਾਹਿਬ, ਚੱਲਦੇ ਆਦਮੀ ਨੂੰ ਤੁਰੇ ਆਉਂਦੇ ਆਦਮੀ ਦਾ ਸਰੀਰ ਗਰਮ ਹੁੰਦਾ। ਚਮਕੌਰ ਸਾਹਿਬ ਤੋਂ ਜਾ ਆਏ ਨੇ, ਉਹ ਤੇ ਝੁੰਡ ਝਾੜ ਸੀਗੇ, ਉਹ ਨਿੱਘ ਸੀ ਉੱਥੇ, ਉਹਦੇ ਵਿੱਚ ਹਵਾ ਦੀ ਓੜ ਤੋਂ ਉੱਥੇ ਬਹਿ ਗਏ। ਕੁਝ ਚਿਰ ਉੱਥੇ ਆਰਾਮ ਕੀਤਾ। ਆਰਾਮ ਕੀਤਾ ਕਿੱਥੇ ਸੀ, ਚੱਲਦੇ ਹੀ ਆਏ ਨੇ, ਤੁਰਦੇ ਹੀ ਆਏ ਨੇ, ਜੰਗ ਹੁੰਦੀ ਉਹ ਆਈ ਹੈ, ਆਰਾਮ ਵਾਲਾ ਤਾਂ ਟਾਈਮ ਹੀ ਨਹੀਂ ਸੀ ਨਾ ਪਿੱਛੇ। ਉੱਥੇ ਦਾ ਲਿਖਿਆ ਹੋਇਆ ਸ਼ਬਦ ਹੈ, ਤੁਧ ਬਿਨਾਂ ਰੋਗ ਰਜਾਈਆਂ ਦੇ ਓਢਣ,
ਨਾਗ ਨਿਵਾਸਾਂ ਦੇ ਰਹਿਣਾ।
ਨਾਗ ਨਿਵਾਸਾਂ ਦੇ ਰਹਿਣਾ। ਉਹ ਜਿਹੜੇ ਨਾਗ ਸੀ ਸਾਰੇ, ਮੈਂ ਰਜਾਈਆਂ ਰਹਿਣਾ ਮੇਰੇ ਵਾਸਤੇ ਰੋਗੀ ਸੀ ਮੈਂ, ਉਹ ਰੋਗ ਸੀ ਮੈਨੂੰ। ਹੁਣ ਮੈਂ ਸਵਸਥ ਹਾਂ, ਤੰਦਰੁਸਤ ਹਾਂ, ਮੇਰੇ ਸਿਰ ਤੇ ਕੋਈ ਬੋਝ ਨਹੀਂ ਹੈ। ਚਾਹੇ ਮੈਂ ਪਾਲੇ ਠੰਡ ਹੈ, ਕੋਈ ਗੱਲ ਨਹੀਂ, ਠੰਡ ਤਾਂ ਲੱਗਦੀ ਉਹਦੀ। ਨਾਗਾਂ ਦੇ ਨਾਲ ਰਹਿਣਾ ਰਜਾਈ ਦੇ ਵਿੱਚ ਬੜਾ ਖਤਰਨਾਕ ਹੁੰਦਾ ਹੈ। ਰਜਾਈ ਹੋਵੇ ਨਾਲ ਸੱਪ ਹੋਵੇ, ਕਿਹੜੇ ਵੇਲੇ ਡੰਗ ਮਾਰ ਦੇਣਾ ਉਹਨੇ, ਨੀਂਦ ਆ ਜੂਗੀ। ਉੱਥੇ ਨਹੀਂ ਨੀਂਦ ਆਉਣੀ, ਇੱਥੇ ਮੈਨੂੰ ਆ ਜੂਗੀ ਨੀਂਦ।
ਨਾਗਾਂ ਦਾ ਕਿੱਧਰ ਇਸ਼ਾਰਾ ਜੀ? ਨਾਗਾਂ ਦਾ
ਜਿਹੜੇ ਕਹਿੰਦੇ ਸੀ ਸੱਚ ਛੱਡ ਦੇ,
ਤੁਸੀਂ ਕਿਹਾ ਕਿ ਅੱਛਾ ਸੱਚ ਛੱਡ ਦੇ।
ਭਾਈ ਧਾਰੀਏ,
ਹੂੰ
ਭਾਈ ਧਾਰੀਏ ਨਾਗ ਨੇ, ਹੋਰ ਕੌਣ ਨੇ? ਸਾਰੇ ਨਾਲੇ ਸੀ ਪਹਿਲਾਂ, ਉਹਨਾਂ ਦੀ ਮਦਦ ਨਹੀਂ ਕੀਤੀ ਭਾਈ ਧਾਰੀਆਂ ਦੀ। ਕਈ ਵਾਰ ਬਚਾਏ ਨੇ, ਕਈ ਵਾਰ ਕਿਹਾ ਮਦਦ ਦੋ।
ਹੂੰ
ਆਸਤੀ ਦੇ ਸੱਪੇ ਸੀ, ਪਰ ਕੀ ਸੀ ਉਹ? ਪਹਿਲਾਂ ਲੈ ਕੇ ਗਏ ਨੇ ਸਾਡੇ ਇੱਥੇ ਰਹੋ, ਹੁਣ ਕਹਿੰਦੇ ਇੱਥੋਂ ਜਾਓ। ਜਦ ਚੜ੍ਹ ਕੇ ਆਉਂਦੇ ਤੇ ਲਾਹੌਰ ਵਾਲੇ ਜਾ ਕਹਿੰਦੇ ਸਾਡੀ ਮਦਦ ਕਰੋ।
ਹਾਂ, ਸੈਨੀ ਜ਼ਿਆਦਾ ਆਇਆ ਚੜ੍ਹ ਕੇ
ਹੁਸੈਨੀ ਆਇਆ, ਨਾਗ ਨਹੀਂ ਸੀ।
ਮਦਦ ਮੰਗੀ ਹੈ।
ਹਾਂ, ਇਹ ਨਾਗ ਸੀ, ਮੁਸਲਮਾਨਾਂ ਨੂੰ ਨਹੀਂ ਨਾਗ ਕਿਹਾ ਹੋਇਆ, ਨਾਗ ਨੇ ਸ਼ਿਵ ਜੀ ਦੇ ਚੇਲਿਆਂ ਨੂੰ ਕਿਹਾ ਹੋਇਆ। ਹਿਮਾਲਾ ਸਾਰਾ ਸ਼ਿਵ ਜੀ ਦਾ, ਹਿਮਾਲਾ ਪਹਾੜ ਸ਼ਿਵ ਜੀ ਦਾ ਨਹੀਂ ਹੈ।
ਹੂੰ
ਫਿਰ ਇਹ ਉਹਦੇ ਚੇਲੇ ਹੀ ਨੇ ਉੱਥੇ ਰਹਿੰਦੇ, ਨਾਗੇ ਨੇ, ਹੋਰ ਕੌਣ ਨੇ?
ਪਹਾੜੀ ਰਾਜੇ।
ਪਹਾੜੀ ਰਾਜੇ।
ਸੂਲ ਸਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ।
ਦੂਏ ਪਾਸੇ ਆ ਮੁਸਲਮਾਨਾਂ ਵੱਲ ਗੱਲ ਹੈ। ਇਹ ਮੁਸਲਮਾਨਾਂ ਮੇਰੇ ਕੋਲ ਸਰਾਈਆਂ ਸੀਆਂ, ਵਧੀਆ ਵਧੀਆ ਭਾਂਡੇ ਪਾਣੀ ਪੀਣ ਵਾਲੇ ਆ, ਜੋ ਵੀ ਦੁੱਧ, ਹਾਂ ਦੁੱਧ ਪੀਣ ਵਾਲੇ, ਲੱਸੀਆਂ, ਹੋਰ ਜਿਹੜਾ ਆਪਾਂ ਪਾਣੀ ਪੀਂਦੇ,
ਸੂਲ ਸਰਾਹੀ।
ਸੂਲ ਸੂਲ।
ਸੁਰਾਹੀਆਂ। ਉਹ ਸੂੜੀ ਤੇ ਟੰਗਿਆ ਸੀ ਸੁਰਾਹੀ, ਮੈਨੂੰ ਸੂੜੀ ਤੇ ਟੰਗੇ ਨੂੰ ਸੁਰਾਹੀ ਦੇ ਵਿੱਚ ਚੰਗੀ ਲੱਗਦੀ ਹੈ।
ਇੱਕ ਪਾਸੇ ਫਾਂਸੀ ਦਾ ਫੰਦਾ, ਫਾਂਸੀ ਤੇ ਲਟਕਦਾ, ਉਹਨੂੰ ਦੇ ਦੇ ਸੁਰਾਹੀ ਹੱਥ 'ਚ ਫੜਾ ਦੇ। ਉਹ ਕੀ ਕਰਨੀ ਉਹਨੇ ਸੁਰਾਹੀ? ਉਹ ਫਾਂਸੀ ਤੇ ਚੜ੍ਹੇ ਦੇ ਬਰਾਬਰ ਸੀ ਮੈਂ ਉੱਥੇ ਹਰ ਵਕਤ, ਐਨੀ ਘੁੱਟਣ ਸੀ ਮੈਨੂੰ, ਜੇ ਮੈਂ ਉਹਨਾਂ ਦੀ ਗੱਲ ਮੰਨ ਲੈਂਦਾ, ਜੇ ਉਹਨਾਂ ਦੀ ਈਨ ਮੰਨ ਲੈਂਦਾ, ਇੰਨਾ ਘੁੱਟ ਦਿੰਦੇ ਗਲ ਮੇਰਾ, ਜਿਵੇਂ ਫਾਂਸੀ ਤੇ ਲਟਕਦਾ ਗਲ ਘੁੱਟਿਆ ਹੁੰਦਾ।
ਸੱਚ ਦੀ ਆਵਾਜ਼ ਇੰਨੀ ਬੰਦ ਕਰਨ ਨੂੰ ਕਹਿੰਦੇ।
ਹਾਂ ਨਹੀਂ ਜੀ, ਉਹ ਪਾਬੰਦੀ ਰੋਜ਼ ਲਾਈ ਜਾਂਦੇ, ਇੱਕ ਗੱਲ ਮੰਨ ਲਓ ਤੁਸੀਂ, ਦੋ ਪਾਬੰਦੀਆਂ ਹੋਰ ਲਾ ਦੇਣਗੇ, ਨਾ ਮੰਨੋ। ਅਕਾਲ ਤਖਤ ਵਾਲੇ ਇੱਕ ਗੱਲ ਮੰਨ ਲੈਂਦੇ ਸੀ, 26 ਪਾਬੰਦੀਆਂ ਹੋਰ ਲਾ ਦਿੰਦੇ। ਕਿਤੇ ਤਾਂ ਸਟੈਂਡ ਲੈਂਦੇ ਵੀ ਅਸੀਂ ਨਹੀਂ ਮੰਨਦੇ, ਪਹਿਲਾਂ ਹੀ ਕਹਿਤਾ ਸੀ ਮੰਨਦੇ ਹੀ ਨਹੀਂ ਕੋਈ ਤੁਹਾਡੀ, ਜਾਓ ਭੱਜੋ, ਤੁਸੀਂ ਸਾਬਤ ਕਰੋ ਵੀ ਗਲਤ ਹੈ। ਸੂਲ ਸਰਾਹੀ ਇਹੋ ਸੀ ਜਿਹੜੀ ਇਹ ਲਾਉਂਦੇ ਸੀ ਸੂਲ,
ਖੰਜਰ ਪਿਆਲਾ,
ਉਹੀ ਉਹ ਪਾਬੰਦੀ ਲਾਉਂਦੇ, ਸੱਚ ਦੀ ਆਵਾਜ਼ ਬੰਦ ਕਰਦੇ ਸੀ। ਬਾਈ ਧਾਰੀ ਇਹ ਵੀ ਕਰਦੇ ਸੀ, ਸੱਚ ਦੀ ਆਵਾਜ਼ ਬੰਦ ਕਰਦੇ ਸੀ। ਹੋਰ ਕੀ ਕਰਦੇ ਨੇ ਇਹ? ਓਏ ਆਹ ਪੜ੍ਹਾਈ ਹੈ ਸਾਡੇ ਕੋਲ ਦਿੱਤੀ ਹੋਈ, ਇਹ ਵੀ ਕਰਕੇ ਦੇਖ ਲੈਣ ਬੰਦੇ, ਇਹਨਾਂ ਦੀ ਆਪਣੀ ਬੋਲਤੀ ਬੰਦ ਹੋ ਜੂਗੀ। ਉਹ
ਖੰਜਰ ਪਿਆਲਾ
ਵਜੀਦਾ ਨਹੀਂ ਛੱਡਿਆ ਉਹਨਾਂ ਨੇ, ਇਹ ਤਾਂ ਗੱਲੇ ਕੁਝ ਨਹੀਂ ਵਿਚਾਰੇ। ਖੰਜਰ ਪਿਆਲਾ, ਉਹਦਾ ਪਿਆਲਾ ਹੋਣਾ ਸੀ ਜੀ, ਮੈਂ ਸੁਰਾਹੀ ਚੋਂ ਪਾ ਕੇ ਪੀਣਾ ਸੀ, ਉਹ ਖੰਜਰ ਸੀ ਮੇਰੇ ਵਾਸਤੇ। ਇੱਕ ਪਾਸੇ ਖੰਜਰ ਹੈ, ਇੱਕ ਪਿਆਲਾ ਤਾਂ ਦੇ ਦਿੰਦੇ, ਖੰਜਰ ਵੀ ਹੈ ਨਾਲ ਭੈ, ਖੰਜਰ ਜਾਂ ਮਰਜ਼ੀ ਪੇਟ 'ਚ ਮਾਰ ਦੇਵੇ। ਪਾਬੰਦੀ ਜਿਹੜੀ ਹੈ ਇਹ ਖੰਜਰ ਇਹ ਹੈ। ਜਦ ਹੁਕਮ 'ਚ ਰਹਿੰਦੇ ਆ ਪਰਮੇਸ਼ਰ ਦੇ 'ਚ, ਉੱਥੇ ਖੰਜਰ ਹੈ ਨਹੀਂ, ਤਲਵਾਰ ਹੈ ਨਹੀਂ, ਉਹਨਾਂ ਦੇ ਹੁਕਮ 'ਚ ਵੀ ਉਹੀ ਖੰਜਰ ਹੈ। ਸਹੂਲਤਾਂ ਮਿਲਣੀਆਂ ਸੀ ਰਾਜਿਆਂ ਵਾਲੀਆਂ, ਪਰ ਖੰਜਰ ਵੀ ਸੀ ਨਾਲ,
ਪਾਬੰਦੀਆਂ ਵੀ ਸੀ ਨਾਲ।
ਨਾਲ ਪਾਬੰਦੀਆਂ ਵੀ ਸੀ। ਹੁਕਮ ਉਹਨਾਂ ਦਾ ਮੰਨਣਾ ਪੈਣਾ ਸੀ ਫਿਰ ਮੈਨੂੰ, ਆਜ਼ਾਦੀ ਨਹੀਂ ਸੀ ਉੱਥੇ, ਕੰਡੀਸ਼ਨਾਂ ਦੇ ਤਹਿਤ ਰਹਿਣਾ ਪੈਣਾ ਸੀ।
ਕੰਡੀਸ਼ਨਾਂ ਦੇ ਤਹਿਤ।
ਪਿਆਲਾ ਤਾਂ ਜ਼ਰੂਰ ਮਿਲਦਾ, ਸਰਾਹੇ ਵੀ ਸੀਗੀ, ਰਜਾਈ ਵੀ ਰਹਿੰਦੀ, ਸੰਸਾਰੀ ਸੁੱਖ ਰਹਿੰਦੇ, ਪਰ ਆਹ ਰਹਿਣਾ ਸੀ ਨਾਲ।
ਬਿੰਗ ਕਸਾਈਆਂ ਦਾ ਸਹਿਣਾ,
ਆ ਜਿਹੜੇ ਕਸਾਈ ਸੀ ਉਹਨਾਂ ਦੇ ਜਿਹੜਾ ਬਿੰਗਾ ਹੁੰਦੀ ਆ, ਉਹ ਜਿਹੜਾ ਵੱਢਣ ਵਾਲਾ ਹੁੰਦਾ, ਤਲਵਾਰ ਵੀ ਵਿੰਗੀ ਹੁੰਦੀ ਆ, ਤਲਵਾਰ ਵਿੰਗੀ ਨਹੀਂ ਹੁੰਦੀ। ਕਸਾਈ ਸਿਰ ਤੇ ਤਲਵਾਰ ਲਈ ਖੜਾ, ਉਧਰ ਖੰਜਰ ਪਈ ਹੈ, ਪਰ ਉਧਰ ਬਈ ਤੂੰ ਬਈ ਆ ਸਰਾਹੀ ਹੈ, ਆ ਪਿਆਲਾ, ਮੌਜ ਕਰ, ਤਲਵਾਰ ਗਲ ਤੇ ਹੈ। ਉਹ ਨਹੀਂ ਮੈਨੂੰ, ਉਹ ਨਹੀਂ ਚੰਗਾ ਲੱਗਿਆ ਨਾ ਮੈਨੂੰ। ਉਹ ਖੰਜਰ ਦੀ ਹਾਜ਼ਰੀ ਵਿੱਚ, ਤਲਵਾਰ ਦੀ ਹਾਜ਼ਰੀ ਵਿੱਚ, ਪਾਬੰਦੀ ਵਿੱਚ ਸਰਾਹੀ ਔਰ ਪਿਆਲਾ ਮੈਂ ਤਿਆਗਿਆ, ਰਜਾਈ ਤਿਆਗੀ ਹੈ ਸੱਪਾਂ ਕਰਕੇ। ਸੱਪ ਸੀ ਉਹ ਰਜਾਈ ਦੇ ਵਿੱਚ ਨਾਲ ਪੈਂਦੇ, ਤਾਂ ਸਭ ਕੋ Anandpur Sahib ਤਿਆਗਿਆ। ਆਹ ਗੱਲ ਹੈ।
ਹਾਂਜੀ।
ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਣਾ।
ਭੁੰਜੇ ਪਏ ਨੇ ਉੱਥੇ ਥੱਲੇ ਝਾੜ ਸਾਹਿਬ, ਉਦਣੇ ਭੁੰਜੇ ਰਾਤ ਕੱਟੀਏ ਇੱਕੋ, ਉਹ ਕੁਛ ਚਿਰ ਉਦਣੇ ਭੁੰਜੇ ਪਏ ਨੇ ਬਸ।
ਝਾੜ ਸਾਹਿਬ
ਯਾਰੜੇ ਦਾ ਸੱਤ ਇੱਥੇ ਮਸਤੀ ਹੈ, ਮੌਜ ਹੈ।
ਸਾਨੂੰ ਸੱਥਰ ਚੰਗਾ,
ਸੱਚ ਨਾਲੋਂ ਯਾਰੀ ਨਹੀਂ ਟੁੱਟੀ, ਸੱਥਰ ਚੰਗਾ।
ਯਾਰੜੇ ਦਾ ਸਾਨੂੰ ਸੱਥਰ ਚੰਗਾ,
ਓ ਯਾਰ ਅੰਦਰ ਆਤਮਾ ਔਰ ਪਰਮਾਤਮਾ ਇੱਕ ਨੇ, ਮੌਜ ਹੈ। ਏਕਤਾ ਨਹੀਂ, ਸੱਚ ਨਹੀਂ ਛੱਡਿਆ, ਆਪਣਾ ਮੂਲ ਨਹੀਂ ਛੱਡਿਆ ਮੈਂ। ਆ ਜਿੰਨੇ ਸਾਰਾ ਸੱਚਖੰਡ ਹੈ, ਸਾਰਾ ਯਾਰ ਹੈ, ਇੱਥੇ ਜਿੰਨਾ ਸਿੱਖ ਸੰਗਤ ਹੈ ਸਭ ਯਾਰ ਹੈ। ਜੋ ਹਮਸ਼ਹਿਰੀ
ਸੋ ਮੀਤ ਹਮਾਰਾ।
ਮੀਤ ਯਾਰ ਹੁੰਦਾ, ਯਾਰ ਉਰਦੂ ਚ ਕਹਿੰਦੇ ਨੇ ਤੇ ਮੀਤ ਕਹਿੰਦੇ ਨੇ ਆਪਾਂ। ਮਿੱਤਰਾਂ ਦਾ ਨਹੀਂ ਸਾਥ ਛੱਡਿਆ, ਸੱਥਰ ਮਨਜ਼ੂਰ ਕਰ ਲਿਆ, ਭੁੰਜੇ ਪੈਣਾ ਮਨਜ਼ੂਰ ਕਰ ਲਿਆ, ਰਜਾਈ ਤੋਂ ਬਿਨਾਂ, ਪਿਆਲੇ ਤੋਂ ਬਿਨਾਂ, ਸੁਰਾਹੀ ਤੋਂ ਬਿਨਾਂ ਸਭ ਕੁਝ ਤਿਆਗਣਾ ਮਨਜ਼ੂਰ ਕਰ ਲਿਆ, ਪਰ ਉਹ ਨਹੀਂ ਮਨਜ਼ੂਰ ਕੀਤਾ।
ਭੱਠ ਖੇੜਿਆਂ ਦਾ ਰਹਣਾ,
ਉਹ ਖੇੜਿਆਂ ਦੇ ਵਿੱਚ ਖੁਸ਼ੀਆਂ ਖੇੜਿਆਂ 'ਚ ਰਹਿਣਾ ਸੀ, ਮੈਨੂੰ ਭੱਠੀ 'ਚ ਰਹਿਣਾ ਸੀ, ਭੱਠੀ ਦੇ ਬਰਾਬਰ ਸੀ। Anandpur Sahib ਦੀ ਰਿਹਾਇਸ਼ ਭੱਠੀ ਦੇ ਵਿੱਚ ਜਿਵੇਂ ਕਿਸੇ ਨੂੰ ਝੋਕਦੀ ਏ, ਸਭ ਆਰਾਮ ਹੋਣ ਉੱਥੇ, ਉਹ ਆਰਾਮ ਨਹੀਂ ਹੁੰਦੇ। ਮੇਰੇ ਵਾਸਤੇ ਭੱਠੀ ਸੀ। ਕੋਈ ਭੁਲੇਖੇ 'ਚ ਨਾ ਰਹਿ ਜਾਵੇ ਕਿ ਬਾਅਦ ਦੇ ਵਿੱਚ ਪਛਤਾਏ ਸੀ। ਭੱਠ ਖੇੜਿਆਂ ਦਾ ਰਹਿਣਾ। ਉਹ ਮੂਰਤੀ ਪੂਜਾ ਕਰਦੇ ਤੇ ਵੀ ਤੂੰ ਵੀ ਕਰਨ ਲੱਗ ਜਾ। ਉਤਲੇ ਸ਼ਬਦਾਂ 'ਚ ਕੀ ਕਿਹਾ ਹੋਇਆ?
ਬਿਨ ਕਰਤਾਰ ਨ ਕਿਰਤਮ ਮਾਨੋ।
ਹਾਂ, ਉਤਲੇ ਸ਼ਬਦ ਦੇ ਨਾਲ ਮਿਲਾ ਕੇ ਲਿਖਿਆ ਹੋਇਆ ਹੈ।
ਆਹ ਕੰਡੀਸ਼ਨ ਸੀ।
ਆਹ ਕੰਡੀਸ਼ਨ ਸੀ ਨਾਲ, ਆਹ ਛੱਡ ਦੇ, ਆਹ ਆ ਜਾ ਸਾਡੇ ਨਾਲ ਖੜਾ ਹੋ ਜਾ। ਹਾਂਜੀ।